ਹਰ ਘਰ ਖੁਸ਼ੀਆਂ ਲਿਆਈਂ ਮੇਰੇ ਮਾਲਕਾ, ਨਵਾਂ ਸਾਲ ਸੁੱਖ ਦਾ ਚੜ੍ਹਾਈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਅੱਜ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਤੇ ਨਾਲੇ ਆਪਣੇ 5000 ਫਾਲੋਅਰ ਆਪਣੇ ਕੰਪਲੀਟ ਹੋ ਚੁੱਕੇ ਹਨ ਤੇ ਇਸ ਕਰਕੇ ਨਾਲੇ ਆਪਾਂ ਨਵੇਂ ਸਾਲ ਦਾ ਕਰਕੇ ਅੱਜ ਬਾਬੇ ਦੇ ਗੁਰਦੁਆਰਾ ਸਾਹਿਬ ਚੱਲੇ ਤੇ ਬਣੇ ਰਹੋ ਸਾਡੇ ਬਲੌਗ ਨਾਲ। ਵਾਹਿਗੁਰੂ।
ਢੱਡਾ ਢੂੰਡਤ ਕੈ ਫਿਰੂੰ, ਢੂੰਢਣਿਆ ਮਨ ਮਾਹਿ, ਸਭ ਤੁਹਾਰੈ ਪ੍ਰਭ ਵਸੈ, ਬਨ ਬਨ ਕਹਾਂ ਫਿਰੈ। ਢੇਰੀ ਢਾਹੋ ਸਾਧ ਸੰਗ, ਆਨੰਦ ਬਿਕਰਾਲ। ਸੁਖ ਪਾਵੋ ਸਹਿਜੇ ਵਸੋ, ਦਰਸ਼ਨ ਦੇਖ ਨਿਹਾਲ। ਢੇਰੀ ਨਾ ਵਿਸਾਰ, ਤੇ ਜਸ ਸੋਭਾ ਪੇਵੜਿਆ, ਹਰ ਨਾਮ ਸਰਬ ਸੋਹਿਆ। ਗੁਰ ਬੁਝੇ ਗਗਨ ਸਮਾਈ, ਨਾਨਕ ਤੇ ਜਨ ਵਡਿਆਈ। ਨਾਨਕ ਤੇ ਜਨ ਵਡਿਆਈ।
ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ, ਹੁਣ ਆਪਾਂ ਮੱਥਾ ਟੇਕ ਲਿਆ। ਹਾਂਜੀ, ਕਿੱਥੇ ਆ? ਗੁੱਡ ਮਾਰਨਿੰਗ ਜੀ, ਨਵੇਂ ਸਾਲ ਦੀਆਂ ਵਧਾਈਆਂ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਹੋਣ ਜੀ। ਅਭੀ ਹੁਣੀ ਅਜੇ ਸੁੱਤੇ ਆ ਤੇ ਅਸੀਂ ਗੁਰਦੁਆਰਾ ਸਾਹਿਬ ਤੋਂ ਹੋ ਆਏ ਆ ਤੇ ਵੇਖੋ ਅਭੀ ਹੁਣੀ ਅਜੇ ਤੱਕ ਸੁੱਤੇ ਆ। ਉੱਠੋ ਜੀ ਯੂਟਿਊਬਰ ਸਾਹਿਬ, ਉੱਠੋ। ਅਭੀ ਅਜੇ ਸੁਰਤ ਨਹੀਂ ਕਰ ਰਿਹਾ। ਹਾਂਜੀ, ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਸਮਾਪਤ ਤੇ ਅਗਲਾ ਵਲੌਗ ਜਲਦੀ ਲੈ ਕੇ ਆਵਾਂਗੇ।